ਆਹ ਘਰ ਦੇ ਆਪਾਂ ਲੈ ਕੇ ਚੱਲਦੇ ਆ, ਉਹਨਾਂ ਨੂੰ ਮੇਰੀ ਗੱਲ, ਉਹਨਾਂ ਨੂੰ ਕਹਿ ਗੁੜ ਲੈ ਕੇ ਜਾਇਓ ਆ, ਆਪਾਂ ਨਿਕਲਦੇ ਆ।
ਇੰਡੀਆ ਪੰਜਾਬ 'ਚ ਆਇਆ Garry Sandhu. Garry Sandhu G Khan ਆਪਸ ਦੇ ਵਿੱਚ ਜਦੋਂ ਹੁੰਦੇ ਨੇ ਤਾਂ ਬਾਈ ਜੀ ਬੜੀਆਂ ਢਿੱਡੀ ਪੀੜਾਂ ਪਾਉਂਦੇ ਨੇ, ਸੋਸ਼ਲ ਮੀਡੀਆ ਤੇ ਲਾਈਵ ਹੁੰਦੇ ਨੇ ਤੇ ਪੰਜਾਬ ਦੇ ਵਿੱਚ ਬਾਈ ਜੀ ਘੁੰਮਦੇ ਰਹਿੰਦੇ ਨੇ, ਕਦੇ ਸੜਕਾਂ ਤੇ, ਕਦੇ ਬਾਈ ਜੀ ਕਿਤੇ। ਹੁਣ ਬਾਈ ਜੀ ਜਦੋਂ Garry Sandhu ਆਇਆ ਤੇ ਨਾਲ G Khan ਦਾ ਨਾ ਹੋਣਾ, ਇਹ ਤਾਂ ਹੋ ਹੀ ਨਹੀਂ ਸਕਦਾ। G Khan ਅਕਸਰ ਆਪਣੇ ਉਸਤਾਦ ਨਾਲ ਰਹਿੰਦਾ, ਜੇ ਬਾਹਰ ਜਾਂਦਾ ਤਾਂ ਵੀ ਉੱਥੇ ਰਹਿੰਦਾ, ਤੇ ਹੁਣ ਪੰਜਾਬ 'ਚ Garry Sandhu ਆਇਆ ਤਾਂ ਬਾਈ ਜੀ ਨਾਲ ਤਾਂ ਹੁਣ ਰਹਿਣਾ ਹੀ ਆ। Garry Sandhu ਦੇ ਨਾਲ G Khan ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ, ਜਿੱਥੇ ਬਾਈ ਜੀ ਇੱਕ ਘੁਲਾੜੀ ਤੇ ਖੜੇ ਨੇ, ਜਿੱਥੇ ਬਾਈ ਜੀ ਗੁੜ ਬਣਦਾ, ਉੱਥੇ Garry Sandhu ਕਹਿੰਦਾ ਕਿ ਗੁੜ ਲਓ, ਰੋਟੀ ਨਾਲ ਖਾਵਾਂਗੇ। ਤਾਂ ਫਿਰ ਕਹਿੰਦਾ ਆਮਲੇ ਵੀ ਲੈ ਲਓ। ਉਸ ਤੋਂ ਬਾਅਦ ਬਾਈ ਜੀ ਮਠਿਆਈ ਜੀ ਹੁੰਦੀ ਹੈ, ਸ਼ੱਕਰ ਹੁੰਦੀ ਆ, ਤੇ ਉਸ ਤੋਂ ਬਾਅਦ ਨਾਲ ਦੇ ਕਹਿੰਦੇ ਨੇ ਇਹ ਵੀ ਲੈ ਲਓ ਰੋਟੀ ਦੇ ਨਾਲ ਖਾਣ ਨੂੰ। ਤਾਂ ਬਾਈ ਜੀ G Khan double double ਚੀਜ਼ਾਂ ਚੱਕ ਲੈਂਦਾ ਕਿਉਂਕਿ ਉਸਤਾਦ ਆਇਆ। ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਬਾਈ ਜੀ G Khan ਦੀ ਉਹ ਵੀਡੀਓ ਆਪਣੇ ਉਸਤਾਦ ਨਾਲ, ਜਿਹਦੇ ਵਿੱਚ ਉਹ ਘੁਲਾੜੀ ਤੋਂ ਸਮਾਨ ਖਰੀਦਦੇ ਹੋਏ ਖਾਣ ਪੀਣ ਦਾ ਦਿਖਾਈ ਦੇ ਰਹੇ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਦੇਖੋ ਤੁਸੀਂ ਵੀਡੀਓ, ਹੁਣ ਲੱਗਣਗੀਆਂ ਬਾਈ ਜੀ ਸੋਸ਼ਲ ਮੀਡੀਆ ਤੇ ਰੌਣਕਾਂ ਤੇ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਦਿਖ ਜਾਣਗੀਆਂ।
ਆਹ ਘਰ ਦੇ ਆਪਾਂ ਲੈ ਕੇ ਚੱਲਦੇ ਆ, ਉਹਨਾਂ ਨੂੰ ਮੇਰੀ ਗੱਲ, ਉਹਨਾਂ ਨੂੰ ਕਹਿ ਗੁੜ ਲੈ ਕੇ ਜਾਇਓ ਆ, ਆਪਾਂ ਨਿਕਲਦੇ ਆ। ਕਿੰਨੇ ਪੈਸੇ ਵੀਰੇ 2 ਕਿਲੋ ਦੇ?
140।
140। ਫਰਾਂ ਕਰ ਵੀਰੇ।
ਉਹ ਔਲੇ ਵੀ ਦੇ ਦੇ, ਆਂਵਲੇ ਆ।
ਦੋ ਡੱਬੇ ਆਮਲੇ ਦੇ ਦੇ ਵੀਰੇ। ਹੈਲੋ ਵਾਪਸ ਆਈ ਤੇਰੀਆਂ ਕਿੱਥੇ ਖੜੇ ਸੀਗੇ। ਦੋ ਡੱਬੇ ਆਮਲੇ ਦੇ ਕਰ ਦੇ।
ਆ ਵੀ ਲੈ ਲਓ ਜੀ ਭਈਆ, ਰੋਟੀ ਤੋਂ ਬਾਅਦ ਖਾਣ ਨੂੰ।
ਬਾਈ ਆਹ ਕਰ ਦੇ ਇੱਕ।
ਆ ਨਾ ਆ ਰਹਿਣ ਦੋ, ਇਹ ਤਾਂ ਬੜਾ ਹੈਵੀ ਆ।
ਬਾਈ ਆਹ ਗਾਜਰਾਂ ਵਾਲਾ, ਆਹ ਸੌਂਫ ਸੂਫ ਵਾਲਾ।
ਓਏ ਭਰਾ, ਸੌ ਫਲਾ ਦੇ ਦੇ ਗਾਜਰਾਂ।
ਹਾਂ ਜੀ,
ਆਹ ਲੈ ਲੈ ਵੀਰੇ, ਇਹ ਦੇ ਦੇ ਵੀਰੇ ਕਿਲੋ। ਕਿਲੋ ਇਹ ਕਰ ਦੇ ਵੀਰੇ, 3 ਕਿਲੋ।
ਗਾਜਰਾਂ ਤਾਂ ਖਾ ਲਈਆਂ ਬਹੁਤ ਰਾਤ।